ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤ। ਕਲਗੀਆਂ ਵਾਲੇ ਸ਼ਹਿਨਸ਼ਾਹ, ਤੂੰ ਜੋਤ ਅਗੰਮੀ। ਤੇਰੀ ਅਮਰ ਕਹਾਣੀ ਪਾਤਸ਼ਾਹ ਹੈ ਬਹੁਤ ਹੀ ਲੰਮੀ। ਤੂੰ ਛੱਤ ਧਰਮ ਦੀ ਰੱਖ ਲਈ, ਦੇ ਸਿਰਾਂ ਦੀ ਥੰਮੀ। ਤੇਰੇ ਵਰਗਾ ਕੋਈ ਪੁੱਤਰ ਜੰਮ ਲੈ, ਉਹ ਮਾਂ ਨਾ ਜੰਮੀ। ਨਾ ਕੋਈ ਹੋਇਆ ਤੇ ਨਾ ਕੋਈ ਹੋਣਾ ਪਿਤਾ ਦਸ਼ਮੇਸ਼ ਵਰਗਾ। ਗੁਰੂ ਪਿਆਰਿਓ, ਜਿੱਦਾਂ ਜਿੱਦਾਂ ਧਰਤੀ ਉੱਤੇ ਜ਼ੁਲਮ ਹੋਇਆ, ਪਾਪੀਆਂ ਨੇ ਜ਼ੁਲਮ ਕੀਤਾ ਏ, ਜ਼ਾਲਮਾਂ ਨੇ ਜ਼ੁਲਮ ਕੀਤਾ, ਜਿੱਦਾਂ ਜਿੱਦਾਂ ਉੱਦਾਂ ਉੱਦਾਂ ਹੀ ਪ੍ਰਮਾਤਮਾ ਨੇ ਧਰਤੀ ਉੱਤੇ ਅਵਤਾਰੀ ਪੁਰਸ਼ ਭੇਜੇ ਨੇ, ਅਵਤਾਰੀ ਪੁਰਸ਼ ਪ੍ਰਗਟ ਹੋਏ ਨੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਆਖਦੇ ਨੇ, ਜਦੋਂ ਔਰੰਗਜ਼ੇਬ ਨੇ ਹਿੰਦੂਆਂ ਨੂੰ ਜ਼ਬਰਦਸਤੀ ਮੁਸਲਮਾਨ ਬਣਾਉਣਾ ਸ਼ੁਰੂ ਕਰ ਦਿੱਤਾ, ਤਾਂ ਮੇਰੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਕਹਿੰਦੇ ਨੇ ਕਿ ਧਰਮ ਸਾਰੇ ਸਤਿਕਾਰਯੋਗ ਨੇ, ਕੋਈ ਵੀ ਧਰਮ ਮਾੜਾ ਨਹੀਂ, ਪਰ ਕਿਸੇ ਵੀ ਮਨੁੱਖ ਦਾ ਜ਼ਬਰਦਸਤੀ ਧਰਮ ਬਦਲਣਾ, ਕਿਸੇ ਵੀ ਮਨੁੱਖ ਦਾ ਧੱਕੇ ਨਾਲ ਧਰਮ ਚੇਂਜ ਕਰਨਾ, ਇਹ ਸਭ ਤੋਂ ਵੱਡਾ ਜ਼ੁਲਮ ਹੈ। ਇਸ ਲਈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜ਼ੁਲਮ ਦੇ ਵਿਰੁੱਧ ਆਵਾਜ਼ ਉਠਾਈ ਹੈ। ਮੇਰੇ ਸਤਿਗੁਰ ਗਰਜੇ ਨੇ। ਜਦੋਂ ਮੁਗਲ ਰਾਜ ਸਮੇਂ ਹਿੰਦੁਸਤਾਨ ਵਿੱਚ ਔਰੰਗਜ਼ੇਬ ਨੇ ਹਿੰਦੂਆਂ ਉੱਤੇ ਜ਼ੁਲਮ ਕਰਨ ਦੀ ਅੱਤ ਕਰ ਦਿੱਤੀ। ਹਿੰਦੂਆਂ ਨੂੰ ਗੁਲਾਮੀ ਦਾ ਅਹਿਸਾਸ ਕਰਾਉਣ ਲਈ ਹਿੰਦੂਆਂ ਦੀਆਂ ਗੁਲਾਮੀ ਦੀਆਂ ਜੰਜੀਰਾਂ ਹੋਰ ਕੱਸ ਦਿੱਤੀਆਂ, ਤਾਂ ਕਿ ਸਾਰੇ ਹਿੰਦੂ ਮਜਬੂਰ ਹੋ ਕੇ, ਤੰਗ ਹੋ ਕੇ ਮੁਸਲਮਾਨ ਬਣ ਜਾਣ, ਇਸਲਾਮ ਕਬੂਲ ਕਰ ਲੈਣ। ਇਸ ਲਈ ਇਹ ਪਾਪੀ ਤੰਗ ਕਰ ਰਿਹਾ ਹੈ। ਇਸ ਔਰੰਗਜ਼ੇਬ ਨੇ ਸਾਰੇ ਹਿੰਦੁਸਤਾਨ ਵਿੱਚ ਹੁਕਮਨਾਮਾ ਜਾਰੀ ਕਰ ਦਿੱਤਾ, ਜ਼ੁਲਮੀ ਹੁਕਮਨਾਮਾ ਜਾਰੀ ਕਰ ਦਿੱਤਾ ਇਸ ਪਾਪੀ ਨੇ ਕਿ ਕੋਈ ਵੀ ਹਿੰਦੂ ਸਿਰ ਤੇ ਕਲਗੀ ਨਹੀਂ ਲਾ ਸਕਦਾ, ਕਿਉਂਕਿ ਉਸ ਸਮੇਂ ਜੋ ਦੇਸ਼ ਦੇ ਰਾਜਪੂਤ ਸਨ ਉਹ ਕਲਗੀ ਲਾਉਂਦੇ ਸਨ। ਪਾਂਡਵਾਂ ਦੇ ਪੋਤੇ ਅਭਿਮਨੂ ਦੇ ਪੁੱਤਰ ਰਾਜਾ ਪਰੀਖਿਤ ਤੋਂ ਬਾਅਦ ਉਸ ਦਾ ਪੁੱਤਰ ਰਾਜਾ ਜਨਮੇਜਾ ਹੋਇਆ। ਗੁਰੂ ਪਿਆਰਿਓ, ਰਾਜਾ ਜਨਮੇਜਾ ਜੋ ਬੜਾ ਬਹਾਦਰ, ਹਠੀ ਤਪੀ, ਸਿਆਣਾ ਤੇ ਚੌਦਾਂ ਵਿਦਿਆ ਦਾ ਭੰਡਾਰ ਸੀ। ਰਾਜੇ ਜਨਮੇਜੇ ਦੇ ਨਾਲ ਕਾਂਸੀ ਦੇ ਰਾਜੇ ਨੇ ਆਪਣੀਆਂ ਦੋਹਾਂ ਲੜਕੀਆਂ ਦਾ ਵਿਆਹ ਕਰ ਦਿੱਤਾ, ਔਰ ਜਿੱਥੇ ਦਾਜ ਵਿੱਚ ਕਾਂਸੀ ਦੇ ਰਾਜੇ ਨੇ ਹੀਰੇ, ਲਾਲ, ਬੜੇ ਕੀਮਤੀ ਬਸਤਰ ਤੇ ਕਾਲੇ ਕੰਨਾਂ ਵਾਲੇ ਘੋੜੇ ਤੇ ਸੁੰਦਰ ਹਾਥੀ ਦਿੱਤੇ ਨੇ ਦਾਜ ਵਿੱਚ, ਉੱਥੇ ਇੱਕ ਦਾਸੀ ਵੀ ਦਿੱਤੀ ਹੈ। ਉਦੋਂ ਰਾਜੇ ਮਹਾਰਾਜੇ ਆਪਣੀਆਂ ਧੀਆਂ ਦੇ ਦਾਜ ਵਿੱਚ ਨੁਕਰਾਣੀਆਂ ਵੀ ਦਿੰਦੇ ਸਨ। ਸੋ ਇਸ ਰਾਜੇ ਨੇ ਵੀ, ਕਾਂਸੀ ਦੇ ਰਾਜੇ ਨੇ ਆਪਣੀਆਂ ਧੀਆਂ ਦੇ ਦਾਜ ਵਿੱਚ ਇੱਕ ਦਾਸੀ ਦਿੱਤੀ ਹੈ ਜੋ ਬੜੇ ਅਨੂਪ ਵਾਲੀ ਸੀ, ਬੜੇ ਅਨੂਪ ਰੂਪ ਵਾਲੀ ਸੀ, ਉਹ ਅਤੀ ਸੁੰਦਰ ਸੀ ਤੇ ਵਿੱਦਿਆਵਤੀ ਸੀ। ਇੱਕ ਦਿਨ ਰਾਜਾ ਜਨਮੇਜਾ ਨੇ ਇੱਕ ਦਿਨ ਰਾਜਾ ਜਨਮੇਜੇ ਨੇ ਅਤਿ ਸੁੰਦਰ ਦਾਸੀ ਨੂੰ ਵੇਖਿਆ, ਉਹ ਇਉਂ ਪ੍ਰਤੀਤ ਹੋ ਰਹੀ ਸੀ ਜਿਵੇਂ ਚੰਦਰ ਦਾ ਚੰਦਰਮਾ ਦੀ ਚਾਂਦਨੀ ਨੂੰ, ਜਿਵੇਂ ਕਿ ਚੰਦਰਮਾ ਦੀ ਚਾਂਦਨੀ ਨੂੰ ਚੀਰ ਕੇ ਉਹ ਬਣੀ ਹੋਵੇ, ਜਿਵੇਂ ਕਿ ਚੰਦਰਮਾ ਨੂੰ ਚੀਰ ਕੇ ਸੁੰਦਰ ਚਾਂਦਨੀ ਕੱਢੀ ਹੋਵੇ, ਜਾਂ ਕੌਲ ਫੁੱਲ ਵਿਚਲੀ ਸ਼ੋਭਾ ਦਾ ਪ੍ਰਕਾਸ਼ ਹੋ ਰਿਹਾ ਹੋਵੇ। ਇਹ ਦਾਸੀ ਫੁੱਲਾਂ ਦੀ ਮਾਲਾ ਵਰਗੀ ਸੀ, ਇਹ ਦਾਸੀ ਚੰਦਰਮਾ ਵਰਗੀ ਸੀ। ਇਹ ਜਵਾਨੀ ਹੀ ਸਾਰੀ ਵਿੱਦਿਆ ਪੜ੍ਹਦੀ ਸੀ ਤੇ ਵਿੱਦਿਆ ਦੇ ਧਰਮ ਕਰਮ ਕਰਨ ਵਾਲੀ ਸੀ। ਇਸ ਦਾ ਨਾਮ ਰਜੀ ਸੀ। ਉਦੋਂ ਰਜੀ ਤੋਂ ਵੀ ਭਾਵ ਦਾਸੀ ਕਹਿੰਦੇ ਸਨ। ਰਜੀ, ਰਾਰਾ ਜੀਜੇ ਨੂੰ ਬਿਹਾਰੀ ਐੜਾ, ਰਜੀ, ਇਹਦਾ ਭਾਵ ਦਾਸੀ ਹੈ। ਬਸ ਪਰ ਇਸ ਬੀਬਾ ਦਾ ਨਾਮ ਵੀ ਰੱਜੀ ਸੀ।
ਔਰ ਮਾਂ-ਬਾਪ ਨੇ ਇਸ ਦਾ ਨਾਮ ਰੱਜੀ ਰੱਖਿਆ ਸੀ। ਰਾਜੇ ਜਨਮੇਜੇ ਨੇ ਬੀਬੀ ਰੱਜੀ ਨਾਲ ਵਿਆਹ ਕਰਵਾ ਲਿਆ ਤੇ ਕਾਂਸੀ ਵਾਲੇ ਰਾਜੇ ਦੀਆਂ ਪੁੱਤਰੀਆਂ ਦਾ ਤਿਆਗ ਕਰ ਦਿੱਤਾ। ਬੀਬੀ ਰਜੀ ਦੀ ਕੁੱਖੋਂ ਇੱਕ ਪੁੱਤਰ ਨੇ ਜਨਮ ਲਿਆ, ਜਿਸ ਦਾ ਨਾਮ ਅਜੇ ਸਿੰਘ ਰੱਖਿਆ, ਜੋ ਬੜਾ ਸੂਰਵੀਰ ਤੇ ਸ਼ਾਸਤਰਧਾਰੀ ਸੀ ਤੇ ਚੌਦਾਂ ਵਿੱਦਿਆ ਦਾ ਜਾਣੂ ਸੀ ਤੇ ਰਾਜਗੱਦੀ ਦਾ ਮਾਲਕ ਬਣਿਆ। ਰਾਜੇ ਅਜੇ ਸਿੰਘ ਤੋਂ ਹੀ ਰਾਜਪੂਤ ਕੌਮ ਦਾ ਜਨਮ ਹੋਇਆ। ਇਸ ਲਈ ਰਾਜਪੂਤ ਕੌਮ ਦੀ ਮਾਤਾ ਮਾਤਾ ਰੱਜੀ ਤੇ ਪਿਤਾ ਰਾਜਾ ਜਨਮੇਜਾ ਦੀ ਸੰਤਾਨ ਮੰਨੀ ਜਾਂਦੀ ਹੈ। ਰਾਜਪੂਤ ਕੌਮ ਮਾਤਾ ਰੱਜੀ ਤੇ ਪਿਤਾ ਜਨਮੇਜਾ ਦੀ ਸੰਤਾਨ ਮੰਨੀ ਜਾਂਦੀ ਹੈ। ਗੁਰੂ ਪਿਆਰਿਓ, ਰਾਜੇ ਜਨਮੇਜੇ ਨੇ ਆਪਣੇ ਪੁੱਤਰ ਦਾ ਨਾਮ ਅਜੇ ਸਿੰਘ ਰੱਖਿਆ। ਰਾਜੇ ਜਨਮੇਜੇ ਦੀ ਪਤਨੀ ਭਾਵ ਜੋ ਰਾਣੀ ਬਣੀ, ਜੋ ਰਜੀ ਸੀ, ਰਜੀ ਤੋਂ ਭਾਵ ਦਾਸੀ, ਇਸ ਦਾ ਨਾਮ ਰਜੀ ਸੀ, ਜਿਸ ਦੀ ਕੁੱਖੋਂ ਰਾਜਾ ਅਜੇ ਸਿੰਘ ਪੈਦਾ ਹੋਇਆ। ਰਜੀ ਦੇ ਪੁੱਤਰ ਜਿਸ ਤੋਂ ਕਿਹਾ ਜਾਣ ਲੱਗ ਪਿਆ ਰਾਜਪੂਤ। ਉਹਨਾਂ ਦਿਨਾਂ ਵਿੱਚ ਬੱਚੇ ਦਾ ਨਾਮ ਮਾਂ ਨਾਲ ਜੋੜਿਆ ਜਾਂਦਾ ਸੀ, ਪਿਤਾ ਦੇ ਨਾਮ ਨਾਲ ਬਹੁਤ ਘੱਟ ਜੋੜਿਆ ਜਾਂਦਾ ਸੀ। ਤਕਰੀਬਨ ਦਸ ਪਰਸੈਂਟ ਪਿਤਾ ਦੇ ਨਾਮ ਨਾਲ ਨਾਮ ਜੋੜਿਆ ਜਾਂਦਾ ਸੀ ਬੱਚੇ ਦਾ, ਔਰ ਨੱਬੇ ਪਰਸੈਂਟ ਬੱਚੇ ਦਾ ਨਾਮ ਮਾਂ ਨਾਲ ਜੋੜਿਆ ਜਾਂਦਾ ਸੀ। ਇਹਨਾਂ ਨੂੰ ਰਜੀ ਪੁੱਤਰ ਕਿਹਾ ਜਾਣ ਲੱਗ ਪਿਆ। ਰਾਜਪੂਤ, ਇਹ ਰਾਜਪੂਤ ਦਸਤਾਰੇ ਸਜਾਉਂਦੇ ਸਨ ਔਰ ਲੰਮੇ ਦਾੜੇ ਰੱਖਦੇ ਸਨ, ਸੀਸ ਉੱਤੇ ਕਲਗੀ ਲਾਉਣੀ ਔਰ ਆਪਣੇ ਕੋਲ ਤਲਵਾਰ ਰੱਖਣੀ, ਘੋੜੇ ਦੀ ਸਵਾਰੀ ਕਰਨੀ, ਸ਼ਿਕਾਰ ਖੇਡਣਾ ਇਹਨਾਂ ਦਾ ਸ਼ੌਂਕ ਸੀ। ਬੜੀ ਸ਼ਾਨ ਔਰ ਸ਼ੌਕਤ ਨਾਲ ਇਹ ਰਾਜਪੂਤ ਰਹਿੰਦੇ ਸਨ। ਪਰ ਇਹਨਾਂ ਦੀ ਸ਼ਾਨ ਔਰ ਸ਼ੌਕਤ ਨੂੰ ਦੇਖ ਕੇ, ਰਾਜਪੂਤਾਂ ਦੀ ਸ਼ਾਨ ਔਰ ਸ਼ੌਕਤ ਨੂੰ ਦੇਖ ਕੇ ਔਰੰਗਜ਼ੇਬ ਸੜ ਗਿਆ ਔਰ ਇਹ ਆਪਣੇ ਨਾਮ ਨਾਲ ਸਿੰਘ ਲਾਉਂਦੇ ਸਨ। ਔਰ ਕਿਸੇ ਮਨੋਵਿਗਿਆਨਕ ਨੇ ਹਿੰਦੁਸਤਾਨ ਦੇ ਬਾਦਸ਼ਾਹ ਔਰੰਗਜ਼ੇਬ ਦੇ ਕੰਨ ਵਿੱਚ ਇੱਕ ਖਬਰ ਪਾ ਦਿੱਤੀ ਕਿ ਇਹ ਜਿਹੜਾ ਨਾਮ ਹੈ ਸਿੰਘ, ਇਹ ਵੀ ਇਹਨਾਂ ਨੂੰ ਉਤਸ਼ਾਹਿਤ ਕਰਦਾ ਹੈ, ਇਸ ਲਈ ਤੁਸੀਂ ਹਿੰਦੂਆਂ ਨੂੰ ਸਿੰਘ ਨਾਮ ਲਾਉਣ ਤੋਂ ਮਨਾਹੀ ਕਰ ਦਿਓ, ਕਿਉਂਕਿ ਕੋਈ ਵੀ ਹਿੰਦੂ ਆਪਣੇ ਨਾਮ ਨਾਲ ਸਿੰਘ ਨਹੀਂ ਲਾ ਸਕਦਾ। ਇਹ ਜੋ ਸ਼ਸਤਰ ਪਹਿਨ ਕੇ ਰੱਖਦੇ ਹਨ, ਇਹ ਵੀ ਇਹਨਾਂ ਨੂੰ ਸੂਰਬੀਰਤਾ ਪ੍ਰਭਾਵਿਤ ਕਰਦਾ ਹੈ, ਇਹ ਵੀ ਇਹਨਾਂ ਨੂੰ ਸੂਰਬੀਰਤਾ ਦਿੰਦਾ ਹੈ, ਕਿਉਂਕਿ ਤਨ ਦੇ ਉੱਪਰ ਗੁਰੂ ਪਿਆਰਿਓ ਜੋ ਅਸੀਂ ਚੀਜ਼ ਧਾਰਨ ਕਰਦੇ ਹਾਂ ਔਰ ਉਸ ਦਾ ਮਨ ਉੱਤੇ ਵੀ ਅਸਰ ਪੈਂਦਾ ਹੈ। ਜੇ ਕਿਸੇ ਬੰਦੇ ਕੋਲ ਹਥਿਆਰ ਹੋਵੇ ਤਾਂ ਉਹ ਆਪਣੇ ਆਪ ਨੂੰ ਪਾਵਰਫੁਲ ਸਮਝਦਾ ਹੈ, ਉਹ ਆਪਣੇ ਆਪ ਨੂੰ ਤਾਕਤਵਰ ਸਮਝਦਾ ਹੈ।
ਉਹਦਾ ਉਹਦੇ ਕੋਲ ਡਰ ਨਹੀਂ ਰਹਿੰਦਾ। ਔਰ ਹਿੰਦੁਸਤਾਨ ਦੇ ਬਾਦਸ਼ਾਹ ਔਰੰਗਜ਼ੇਬ ਨੇ ਸਾਰੇ ਦੇਸ਼ ਵਿੱਚ ਹੁਕਮ ਜਾਰੀ ਕਰ ਦਿੱਤਾ, ਇਹ ਜ਼ੁਲਮੀ ਹੁਕਮ ਜਾਰੀ ਕਰ ਦਿੱਤਾ, ਭਾਵ ਐਲਾਨ ਕਰ ਦਿੱਤਾ ਹੈ ਕਿ ਕੋਈ ਵੀ ਹਿੰਦੂ ਸਿਰ ਤੇ ਕਲਗੀ ਨਹੀਂ ਲਾ ਸਕਦਾ, ਕੋਈ ਵੀ ਹਿੰਦੂ ਸਿਰ ਤੇ ਦਸਤਾਰ ਨਹੀਂ ਸਜਾ ਸਕਦਾ, ਕੋਈ ਵੀ ਹਿੰਦੂ ਸ਼ਾਸਤਰ ਨਹੀਂ ਧਾਰਨ ਕਰ ਸਕਦਾ, ਕੋਈ ਵੀ ਹਿੰਦੂ ਘੋੜਸਵਾਰੀ ਨਹੀਂ ਕਰ ਸਕਦਾ, ਕੋਈ ਵੀ ਹਿੰਦੂ ਸ਼ਿਕਾਰ ਨਹੀਂ ਖੇਡ ਸਕਦਾ। ਔਰੰਗਜ਼ੇਬ ਔਰੰਗਜ਼ੇਬ ਦਾ ਇਹ ਹੁਕਮ ਸੁਣ ਕੇ ਸਾਰਾ ਹਿੰਦੁਸਤਾਨ ਸਹਿਮ ਗਿਆ। ਔਰੰਗਜ਼ੇਬ ਦੇ ਹੁਕਮ ਵਿਰੁੱਧ ਕੋਈ ਵੀ ਨਹੀਂ ਬੋਲਿਆ। ਗੁਰੂ ਪਿਆਰਿਓ, ਬੋਲਣਾ ਕਿਸਨੇ ਸੀ? ਜਿਹੜੇ ਬਾਈ ਧਾੜ ਦੇ ਰਾਜੇ ਸੀ, ਉਹਨਾਂ ਨੇ ਤਾਂ ਆਪਣੀਆਂ ਧੀਆਂ ਭੈਣਾਂ ਦੇ ਡੋਲੇ ਮੁਗਲਾਂ ਨੂੰ ਦੇਣੇ ਸ਼ੁਰੂ ਕਰ ਦਿੱਤੇ ਸਨ ਔਰ ਉਹਨਾਂ ਦੀ ਜ਼ਮੀਰ ਮਰੀ ਹੋਈ ਸੀ। ਔਰ ਇਸ ਲਈ ਜਹਾਂਗੀਰ ਦਾ ਜਿਹੜਾ ਮਾਮਾ ਸੀ, ਸਕਾ ਮਾਮਾ ਜਹਾਂਗੀਰ ਦਾ, ਉਹ ਸੀ ਮਾਨ ਸਿੰਘ ਜੈਪੁਰ ਵਾਲੀਆ, ਜਿਸ ਦੀ ਭੈਣ ਜੋਧਾਬਾਈ ਅਕਬਰ ਦੀ ਬੇਗਮ ਸੀ। ਔਰ ਬਾਈ ਧਾੜ ਦੇ ਰਾਜਿਆਂ ਦੀ ਜ਼ਮੀਰ ਮਰ ਚੁੱਕੀ ਸੀ। ਇਹ ਮੁਗਲਾਂ ਦੇ ਪਿੱਠੂ ਬਣੇ ਹੋਏ ਸਨ, ਆਪਣੀਆਂ ਧੀਆਂ ਭੈਣਾਂ ਮੁਗਲਾਂ ਨਾਲ ਵਿਆਹਣ ਲੱਗ ਪਏ ਸਨ, ਭਾਵ ਕਿ ਆਪਣੀਆਂ ਧੀਆਂ ਭੈਣਾਂ ਦੇ ਡੋਲੇ ਮੁਗਲਾਂ ਨੂੰ ਦੇਣ ਲੱਗ ਪਏ ਸਨ। ਰਾਜਾ ਮਾਨ ਸਿੰਘ ਜੈਪੁਰ ਵਾਲੀਆ ਜਹਾਂਗੀਰ ਦਾ ਸਕਾ ਮਾਮਾ ਸੀ ਤੇ ਜਹਾਂਗੀਰ ਦੀ ਮਾਂ ਜੋਧਾਬਾਈ, ਜੋ ਅਕਬਰ ਬਾਦਸ਼ਾਹ ਦੀ ਬੇਗਮ ਸੀ, ਉਹ ਜੋਧਾਬਾਈ ਮਾਨ ਸਿੰਘ ਵਾਲੀਆ ਦੀ ਸਕੀ ਭੈਣ ਸੀ। ਗੁਰੂ ਪਿਆਰਿਓ, ਮਾੜੇ ਚੰਗੇ ਬੰਦੇ ਹਰ ਕੌਮ ਵਿੱਚ, ਹਰ ਦੇਸ਼ ਵਿੱਚ ਹੁੰਦੇ ਨੇ। ਔਰ ਜਦੋਂ ਇਹ ਗੱਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਪਤਾ ਲੱਗਾ, ਔਰੰਗਜ਼ੇਬ ਦੇ ਔਰੰਗਜ਼ੇਬ ਨੇ ਜ਼ੁਲਮੀ ਹੁਕਮਨਾਮਾ ਜਾਰੀ ਕਰ ਦਿੱਤਾ, ਜਿਸ ਦੇ ਵਿਰੁੱਧ ਕੋਈ ਨਹੀਂ ਬੋਲਿਆ, ਕਿਉਂਕਿ ਜਿਹੜਾ ਵੀ ਔਰੰਗਜ਼ੇਬ ਦੇ ਹੁਕਮ ਮੰਨਣ ਤੋਂ ਇਨਕਾਰ ਕਰਦਾ ਸੀ, ਔਰ ਔਰੰਗਜ਼ੇਬ ਕੱਲਾ ਉਸ ਦਾ ਸਿਰ ਹੀ ਨਹੀਂ ਸੀ ਕਲਮ ਕਰਦਾ, ਸਗੋਂ ਉਸ ਦੇ ਪਰਿਵਾਰ ਨੂੰ ਵੀ ਕੋਹਲੂ ਵਿੱਚ ਪੀੜ ਦਿੰਦਾ ਸੀ। ਇਸ ਲਈ ਇਸ ਪਾਪੀ ਔਰੰਗਜ਼ੇਬ ਦੇ ਸੁਭਾਅ ਤੋਂ ਸਾਰੇ ਜਾਣੂ ਸਨ। ਇਸ ਲਈ ਸਾਰੇ ਲੋਕ ਡਰ ਗਏ। ਕੋਈ ਵੀ ਹਿੰਦੁਸਤਾਨ ਦੇ ਬਾਦਸ਼ਾਹ ਔਰੰਗਜ਼ੇਬ ਦੇ ਇਸ ਹੁਕਮ ਦੇ ਵਿਰੋਧ ਵਿੱਚ ਨਹੀਂ ਬੋਲਿਆ।
ਉਦੋਂ ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗਰਜੇ ਨੇ, ਮੇਰੇ ਸੱਚੇ ਪਾਤਸ਼ਾਹ ਉੱਠੇ ਨੇ। ਔਰੰਗਜ਼ੇਬ ਦੇ ਇਸ ਹੁਕਮ ਵਿਰੁੱਧ ਅਨੰਦਪੁਰ ਸਾਹਿਬ ਤੋਂ ਆਵਾਜ਼ ਬੁਲੰਦ ਹੋਈ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਰਚਨ ਰਸਨਾ ਤੋਂ। ਮੇਰੇ ਸੱਚੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗਰਜੇ ਨੇ ਔਰ ਕਹਿੰਦੇ ਨੇ, ਐ ਔਰੰਗਜ਼ੇਬ ਸੁਣ, ਮੈਂ ਕਲਗੀ ਲਾਵਾਂਗਾ, ਮੇਰੇ ਸਿੱਖ ਵੀ ਕਲਗੀ ਲਾਉਣਗੇ। ਮੈਂ ਸ਼ਸਤਰ ਪਹਿਨਾਂਗਾ, ਮੇਰੇ ਸਿੱਖ ਸਿੱਖ ਵੀ ਸ਼ਸਤਰ ਪਹਿਨਣਗੇ। ਮੈਂ ਸ਼ਿਕਾਰ ਖੇਡਾਂਗਾ, ਮੇਰੇ ਸਿੱਖ ਵੀ ਸ਼ਿਕਾਰ ਖੇਡਣਗੇ। ਮੈਂ ਘੋੜਸਵਾਰੀ ਕਰਾਂਗਾ, ਮੇਰੇ ਸਿੱਖ ਵੀ ਘੋੜਸਵਾਰੀ ਕਰਨਗੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਔਰੰਗਜ਼ੇਬ ਦੇ ਹੁਕਮਨਾਮੇ ਨੂੰ ਰੱਦ ਕਰ ਦਿੱਤਾ। ਇਸ ਲਈ ਇਤਿਹਾਸਕਾਰ ਲਿਖਦੇ ਨੇ ਕਿ ਇਹ ਹੁਕਮਨਾਮਾ ਜੇ ਕਿਤੇ ਅਨੰਦਪੁਰ ਸਾਹਿਬ ਤੇ ਵੀ ਲਾਗੂ ਹੋ ਜਾਂਦਾ, ਭਾਵ ਜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਔਰੰਗਜ਼ੇਬ ਵੱਲੋਂ ਕੀਤੇ ਇਸ ਜ਼ੁਲਮ ਦਾ ਵਿਰੋਧ ਨਾ ਕਰਦੇ, ਤਾਂ ਭਾਰਤ ਦੀ ਰੂਪਰੇਖਾ ਉਹੀ ਹੋਣੀ ਸੀ ਜੋ ਅੱਜ ਅਫਗਾਨਿਸਤਾਨ ਦੀ ਹੈ। ਕਦੇ ਇਹਨਾਂ ਦੇਸ਼ਾਂ ਵਿੱਚ ਸਨਾਤਨ ਧਰਮ ਜਾਂ ਬੁੱਧ ਧਰਮ ਸੀ, ਜੋ ਅੱਜ ਅਫਗਾਨਿਸਤਾਨ ਦੀ ਹਾਲਤ ਹੈ, ਈਰਾਨ ਦੀ ਹਾਲਤ ਹੈ, ਉਜ਼ਬੇਕਿਸਤਾਨ ਦੀ ਹਾਲਤ ਹੈ, ਤੁਰਕਮਨਿਸਤਾਨ ਦੀ ਹਾਲਤ ਹੈ। ਭਾਰਤ ਦੀ ਇਹ ਰੂਪਰੇਖਾ ਨਹੀਂ ਸੀ ਹੋਣੀ। ਗੁਰੂ ਪਿਆਰਿਓ, ਭਾਰਤ ਦੀ ਰੂਪਰੇਖਾ ਵੀ ਉਹੀ ਹੋਣੀ ਸੀ ਜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜ਼ੁਲਮ ਦਾ ਵਿਰੋਧ ਨਾ ਕਰਦੇ, ਤਾਂ ਭਾਰਤ ਦੀ ਰੂਪਰੇਖਾ ਵੀ ਉਹੀ ਹੋਣੀ ਸੀ ਜੋ ਅਫਗਾਨਿਸਤਾਨ ਦੀ ਹੈ, ਜੋ ਈਰਾਨ ਦੀ ਹੈ, ਜੋ ਉਜ਼ਬੇਕਿਸਤਾਨ ਦੀ ਹੈ, ਜੋ ਤੁਰਕਮਨਿਸਤਾਨ ਦੀ ਹੈ। ਭਾਰਤ ਦੀ ਇਹ ਰੂਪਰੇਖਾ ਨਹੀਂ ਸੀ ਹੋਣੀ ਜੋ ਅੱਜ ਹੈ। ਇਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਸਦਕਾ ਹੈ ਜੋ ਭਾਰਤ ਵਿੱਚ ਹਿੰਦੂ ਧਰਮ ਬਰਕਰਾਰ ਹੈ। ਮੰਦਰਾਂ ਵਿੱਚ ਟੱਲ ਵੱਜਦੇ ਨੇ, ਗੁਰਦੁਆਰਿਆਂ ਵਿੱਚ, ਗੁਰਦੁਆਰੇ ਸਾਹਿਬਾਂ ਵਿੱਚ ਬਾਣੀ ਪੜ੍ਹੀ ਜਾ ਰਹੀ ਹੈ। ਇਹ ਸਭ ਕੁਝ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਦੇਣ ਹੈ। ਔਰ ਇਸਲਾਮ ਧਰਮ ਤੋਂ ਇਲਾਵਾ ਹੋਰ ਅਨੇਕਾਂ ਧਰਮ ਜੇ ਬਰਕਰਾਰ ਨੇ ਹਿੰਦੁਸਤਾਨ ਵਿੱਚ, ਇਹ ਸਾਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਕਿਰਪਾ ਹੈ। ਤਾਈਓ ਤਾਂ ਅੱਲਾ ਯਾਰ ਖਾਂ ਜੋਗੀ ਲਿਖਦਾ ਏ, ਨਾ ਕਹੂੰ ਅਬ ਕੀ, ਨਾ ਕਹੂੰ ਤਬ ਕੀ, ਮੈਂ ਬਾਤ ਕਰੂੰ ਜਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਜੀ ਤੋ ਸੁੰਨਤ ਹੋਤੀ ਸਭ ਕੀ। ਨਾ ਕੋਈ ਹੋਇਆ ਤੇ ਨਾ ਕੋਈ ਹੋਣਾ ਪਿਤਾ ਦਸ਼ਮੇਸ਼ ਵਰਗਾ, ਮਾਂ ਗੁਜਰੀ ਦੇ ਚੰਨ ਵਰਗਾ ਚੰਨ ਹੋਰ ਨਹੀਂ ਕੋਈ ਹੋ ਸਕਦਾ। ਹਿੰਦੂ ਧਰਮ ਨੂੰ ਬਚਾਉਣ ਦੀ ਖਾਤਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜਿੱਥੇ ਆਪਣੇ ਜਾਨ ਤੋਂ ਪਿਆਰੇ ਸਿੰਘ ਸਿੰਘਣੀਆਂ ਭੁਜੰਗੀ ਸ਼ਹੀਦ ਕਰਵਾਏ ਨੇ, ਉੱਥੇ ਸੱਚੇ ਪਾਤਸ਼ਾਹ ਨੇ ਆਪਣਾ ਸਾਰਾ ਪਰਿਵਾਰ ਦੇਸ਼ ਕੌਮ ਤੋਂ ਵਾਰ ਦਿੱਤਾ ਹੈ। ਗੁਰੂ ਪਿਆਰਿਓ, ਮੇਰੇ ਪਾਤਸ਼ਾਹ ਨੇ ਸਭ ਕੁਝ ਆਪਣਾ ਦੇਸ਼ ਕੌਮ ਤੋਂ ਲੁਟਾ ਦਿੱਤਾ ਏ। ਚਾਰ ਪੁੱਤ ਵਾਰੇ, ਪੰਜਵੀਂ ਮਾਂ ਵਾਰੀ, ਛੇਵਾਂ ਬਾਪ ਵਾਰਿਆ, ਸੱਤਵਾਂ ਆਪ ਵਾਰਿਆ। ਸੱਤ ਵਾਰ ਕੇ ਕਹਿੰਦੇ, ਭਾਣਾ ਮਿੱਠਾ ਲਾਗੇ ਤੇਰਾ, ਸਰਬੰਸ ਦਾਨੀਆਂ ਵੇ, ਦੇਣਾ ਕੌਣ ਦੇਊਗਾ ਤੇਰਾ। ਹੇ ਸੱਚੇ ਪਾਤਸ਼ਾਹ, ਤੇਰਾ ਦੇਣਾ ਕੋਈ ਨਹੀਂ ਦੇ ਸਕਦੇ। ਕਲਗੀਆਂ ਵਾਲਿਆ, ਲਿਖਾਂ ਕੀ ਸਿਫਤ ਤੇਰੀ, ਕਾਗਜ਼ ਕਲਮ ਤੋਂ ਤੇਰਾ ਆਕਾਰ ਵੱਡਾ। ਤੇਰੇ ਚੋਜ ਤੇ ਤੇਰੀ ਵਡਿਆਈ ਵੱਡੀ, ਤੇਰੇ ਗੁਣਾਂ ਦਾ ਚੋਜੀ ਭੰਡਾਰ ਵੱਡਾ। ਤੇਰੀ ਧੰਨ ਕੁਰਬਾਨੀ ਮੇਰੇ ਸ਼ਹਿਨਸ਼ਾਹ ਜੀ, ਕੀਤਾ ਸਿਰਾਂ ਦਾ ਤੂੰ ਹੀ ਵਪਾਰ ਵੱਡਾ। ਜੁਗਾਂ ਜੁਗਾਂ ਨਾ ਲੱਥਣਾ ਖਾਲਸੇ ਤੋਂ, ਸਿੱਖ ਕੌਮ ਤੇ ਤੇਰਾ ਉਧਾਰ ਵੱਡਾ, ਸਿੱਖ ਕੌਮ ਤੇ ਤੇਰਾ ਉਧਾਰ ਵੱਡਾ। ਨਾ ਕੋਈ ਹੋਇਆ ਤੇ ਨਾ ਕੋਈ ਹੋਣਾ ਪਿਤਾ ਦਸ਼ਮੇਸ਼ ਵਰਗਾ। ਗੁਰੂ ਪਿਆਰਿਓ, ਸਤਿਗੁਰਾਂ ਦੀ ਮਹਿਮਾ ਕਰਦੇ ਕਰਦੇ ਥੱਕ ਜਾਵਾਂਗੇ, ਮੁੱਕ ਜਾਵਾਂਗੇ, ਪਰ ਸਤਿਗੁਰਾਂ ਦੀ ਮਹਿਮਾ ਬਿਆਨ ਨਹੀਂ ਕੀਤੀ ਜਾ ਸਕਦੀ। ਇੱਕ ਜਨਮ ਤਾਂ ਕੀ, ਅਸੀਂ ਅਨੇਕਾਂ ਜਨਮ ਵੀ ਸਤਿਗੁਰਾਂ ਦੀ ਮਹਿਮਾ ਗਾਇਨ ਕਰੀਏ, ਇਹ ਚੰਮਦੀ ਜੀਭਾ ਸਤਿਗੁਰਾਂ ਦੀ ਮਹਿਮਾ ਗਾਇਨ ਨਹੀਂ ਕਰ ਸਕਦੀ। ਹੋਈਆਂ ਭੁੱਲਾਂ ਚੁੱਕਾਂ ਗਲਤੀਆਂ ਮਾਫ ਕਰਨੀਆਂ, ਅੱਗੇ ਤੋਂ ਛੋਟੇ ਛੋਟ ਸੇਵਾ ਤੇ ਸਿਮਰਨ ਕਰਨ ਦਾ ਸੱਚੇ ਪਾਤਸ਼ਾਹ ਜੀ ਬਲ ਬਖਸ਼ਣਾ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।